ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ POWEROFSOCIALUNITYPOSU-NAMA channel ਦੀ ਟੀਮ ਨੂੰ ਕੱਲ ਤਪ ਸਥਾਨ ਧੰਨ ਧੰਨ ਬਾਪੂ ਕੂੰਭ ਦਾਸ ਜੀ ਦੇ ਦਰਬਾਰ ਛਪੜੀ ਧਾਮ ਜਾਣ ਦਾ ਮੌਕਾ ਮਿਲਿਆ ਹੈ ਔਰ ਇਸ ਵਕਤ POWEROFSOCIALUNITY ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, POWEROFSOCIALUNITY ਦੇ ਡਿਸਟ੍ਰਿਕਟ ਨਵਾਂ ਸ਼ਹਿਰ ਤੋਂ ਪ੍ਰੈਜ਼ੀਡੈਂਟ ਕਮਲਜੀਤ ਸਿੰਘ ਜੀ ਔਰ ਇਹਨਾਂ ਤੋਂ ਇਲਾਵਾ POSU-NAMA channel ਦੀ ਪੂਰੀ ਟੀਮ। ਔਰ ਉੱਥੇ ਜਾ ਕੇ ਦੋਸਤੋ ਜਿਸ ਤਰ੍ਹਾਂ ਦਾ ਆਨੰਦ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜਦੋਂ ਕਿਸੇ ਅੱਛੇ ਸਥਾਨ ਤੇ ਜਾਣ ਦਾ ਸੁਭਾਗ ਪ੍ਰਾਪਤ ਹੁੰਦਾ ਹੈ ਤਾਂ ਉੱਥੇ ਜਿਹੜਾ ਇਤਫਾਕ ਹੁੰਦਾ, ਉੱਥੇ ਜਿਹੜਾ ਆਨੰਦ ਹੁੰਦਾ, ਇੱਕ ਅਜੀਬ ਕਿਸਮ ਦਾ ਆਨੰਦ ਹੁੰਦਾ ਹੈ, ਕਿਉਂਕਿ ਉਸ ਧਰਤੀ ਦੇ ਉੱਪਰ ਬੈਠ ਕੇ ਬਕਾਇਦਾ ਤੌਰ ਤੇ ਮਹਾਪੁਰਸ਼ਾਂ ਨੇ, ਦੇਖੋ ਆਪਾਂ ਇਤਿਹਾਸ ਪੜ੍ਹਦੇ ਹਾਂ, ਕਿਸੇ ਵੀ ਗੁਰੂ ਸਾਹਿਬ ਦਾ ਇਤਿਹਾਸ ਪੜ੍ਹਦੇ ਹਾਂ ਤੇ ਸੋ ਧਰਤ ਪਈ ਹਰਿਆਵਲੀ। ਸੋ ਦੋਸਤੋ ਉਹ ਧਰਤੀ ਬੜੀ ਭਾਗਾਂ ਵਾਲੀ ਹੁੰਦੀ ਹੈ ਜਿਸ ਦੇ ਉੱਪਰ ਅਕਾਲ ਪੁਰਖ ਦੇ ਚਰਨ ਪਏ ਹੁੰਦੇ ਨੇ ਔਰ ਚਰਨਾਂ ਦੀ ਛੋਹ ਪ੍ਰਾਪਤ ਹੁੰਦੀ ਹੈ, ਉਸੇ ਨੂੰ ਹੀ ਸੁਭਾਗ ਪ੍ਰਾਪਤ ਹੁੰਦਾ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹੀ ਹੈ ਕਿ ਕੱਲ ਬਾਪੂ ਕੂੰਭ ਦਾਸ ਜੀ ਦੇ ਦਰਬਾਰ ਵਿੱਚ ਜਦੋਂ ਗਏ ਔਰ ਉਸ ਤੋਂ ਪਹਿਲਾਂ ਵੀ ਸਾਨੂੰ ਇੱਕ ਦੋ ਵਾਰ ਜਾਣ ਦਾ ਮੌਕਾ ਮਿਲਿਆ ਤੇ ਬਾ ਕਮਾਲ ਸ਼ਾਂਤੀ ਜਿਸ ਤਰ੍ਹਾਂ ਦੀ ਉੱਥੇ ਸਾਨੂੰ ਆ ਕੇ ਮਿਲੀ ਹੈ, ਮਤਲਬ ਮੇਰੇ ਕੋਲ ਸ਼ਬਦ ਘਟ ਜਾਂਦੇ ਆ ਕਿ ਜਿਸ ਤਰ੍ਹਾਂ ਮੈਂ ਬਿਆਨ ਕਰਨਾ ਚਾਹੁੰਦਾ ਉਸ ਤਰ੍ਹਾਂ ਨਹੀਂ ਕਰ ਪਾ ਰਿਹਾ, ਕਿਉਂਕਿ ਉਸ ਜਗ੍ਹਾ ਬਾਪੂ ਕੂੰਭ ਦਾਸ ਜੀ ਨੇ ਬਹੁਤ ਸਾਰੀ ਭਗਤੀ ਕੀਤੀ ਹੈ ਔਰ ਜਿਸ ਜਗ੍ਹਾ ਭਗਤੀ ਕੀਤੀ ਹੋਈ ਹੈ ਉਹ ਜਗ੍ਹਾ ਕੋਈ ਮਾਮੂਲੀ ਜਗ੍ਹਾ ਨਹੀਂ ਹੈ। ਉਸ ਜਗ੍ਹਾ ਦੇ ਆਲੇ ਦੁਆਲੇ ਬੜੇ ਸੰਘਣੇ ਉਸ ਵੇਲੇ ਜੰਗਲ ਸਨ ਔਰ ਉਹਨਾਂ ਜੰਗਲਾਂ ਦੇ ਵਿੱਚ ਬੜੇ ਖਤਰਨਾਕ, ਬੜੇ ਭਿਆਨਕ ਜਾਨਵਰਾਂ ਦਾ ਵਾਸ ਸੀਗਾ। ਔਰ ਅੱਜ ਵੀ ਭਾਗ ਸਿੰਘ ਜੀ ਜਿਹੜੇ ਕਿ ਮੌਜੂਦਾ ਗੱਦੀ ਨਸ਼ੀਨ ਨੇ, ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਅੱਜ ਵੀ ਬਹੁਤ ਖਤਰਨਾਕ ਜਿਹੜੇ ਜਾਨਵਰ ਹੈ ਉਹ ਆਉਂਦੇ ਜ਼ਰੂਰ ਹੈ, ਪਰ ਚਾਰ ਦੀਵਾਰੀ ਤੋਂ ਬਾਹਰ-ਬਾਹਰ ਹੀ ਰਹਿੰਦੇ ਨੇ, ਅੰਦਰ ਆਉਣ ਦੀ ਉਹਨਾਂ ਦੀ ਹਿੰਮਤ ਨਹੀਂ ਪੈਂਦੀ। ਜੇ ਉਹ ਆਉਂਦੇ ਵੀ ਨੇ ਤੇ ਬਕਾਇਦਾ ਤੌਰ ਤੇ ਇੱਕ ਚੱਕਰ ਲਾਉਂਦੇ ਨੇ, ਕਿਉਂਕਿ ਸੀਸੀ ਕੈਮਰੇ ਲੱਗੇ ਹੋਏ ਨੇ, ਚਾਰੇ ਪਾਸੇ ਸਭ ਕੁਝ ਨਜ਼ਰ ਆ ਰਿਹਾ ਕਿ ਕੌਣ ਐਂਟਰ ਕਰ ਰਿਹਾ, ਕੌਣ ਜਾ ਰਿਹਾ, ਇਹ ਸਾਰਾ ਕੁਝ ਜਿਹੜਾ ਹੈ ਔਰ ਘੁੰਮ ਘੰਮ ਕੇ ਔਰ ਗੇਟ ਦੇ ਰਾਹੀਂ ਉਹ ਬਾਹਰ ਚਲੇ ਜਾਂਦੇ ਨੇ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਨਾਲ ਭਾਗ ਸਿੰਘ ਜੀ ਜਿਹੜੇ ਕਿ ਬਾਪੂ ਕੂੰਭ ਦਾਸ ਜੀ ਤੋਂ ਬਾਅਦ ਗੱਦੀ ਨਸ਼ੀਨ ਨੇ, ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਉਹਨਾਂ ਨੇ ਦੱਸਿਆ ਕਿ ਬਹੁਤ ਸਾਰੇ ਸ਼ਿਕਾਰੀ ਲੋਕ ਆਉਂਦੇ ਨੇ ਸ਼ਿਕਾਰ ਕਰਨ, ਔਰ ਕਹਿੰਦੇ ਕਿ ਇੱਕ ਵਾਰ ਕੀ ਹੋਇਆ ਕਿ ਬਾਪੂ ਕੂੰਭ ਦਾਸ ਜੀ ਅੰਬ ਦੇ ਨੀਚੇ ਬੈਠੇ ਸੀ, ਕੁਝ ਸ਼ਿਕਾਰੀ ਲੋਕ ਆਏ, ਉਹਨਾਂ ਨੇ ਸ਼ਿਕਾਰ ਲੱਭਣ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੂੰ ਕਿਤੇ ਵੀ ਸ਼ਿਕਾਰ ਨਹੀਂ ਮਿਲਿਆ। ਔਰ ਬਾਪੂ ਕੂੰਭ ਦਾਸ ਜੀ ਨੇ ਪੁੱਛਿਆ ਕਿ ਭਾਈ ਸ਼ਿਕਾਰ ਮਿਲਿਆ ਕਿ ਨਹੀਂ? ਉਹਨਾਂ ਨੇ ਕਿਹਾ ਨਹੀਂ। ਉਹਨਾਂ ਨੇ ਕਿਹਾ ਪਿੱਛੇ ਖੜਾ ਤੁਹਾਡੇ ਦਾ ਸ਼ਿਕਾਰ। ਉਹਨਾਂ ਨੇ ਗੋਲੀਆਂ ਚਲਾ ਚਲਾ ਕੇ ਉਹ ਗੋਲੀਆਂ ਥੱਕ ਗਏ, ਲੇਕਿਨ ਉਹ ਉਹਨਾਂ ਦੇ ਸ਼ਿਕਾਰ ਨਹੀਂ ਹੋਏ। ਇਹ ਉਹਦੀ ਦਇਆ ਹੈ, ਉਹਦੀ ਬਖਸ਼ਿਸ਼ ਹੈ। ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਉਹਨੂੰ ਕੋਈ ਨਹੀਂ ਮਾਰ ਸਕਦਾ ਜਿਸ ਨੂੰ ਅਕਾਲ ਪੁਰਖ ਦਾ ਆਸ਼ੀਰਵਾਦ ਹੈ। ਸੋ ਇਸ ਕਰਕੇ ਬਾਪੂ ਕੁੰਭਦਾਸ ਜੀ ਦੇ ਜੋ ਟੀਵੀ ਸਕਰੀਨ ਦੇ ਉੱਪਰ ਇਸ ਸਮੇਂ ਆਪਾਂ ਦਰਬਾਰ ਦੇਖ ਰਹੇ ਹਾਂ, ਬਾ ਕਮਾਲ ਦਰਬਾਰ ਹੈ, ਬਹੁਤ ਹੀ ਖੂਬਸੂਰਤ ਦਰਬਾਰ ਹੈ ਔਰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਉਂਦੀ ਹੈ ਔਰ ਆਪਣੀਆਂ ਜਿਹੜੀਆਂ ਅਰਦਾਸ ਹੈ ਬਾਪੂ ਕੁੰਭਦਾਸ ਜੀ ਦੇ ਦਰਬਾਰ ਵਿੱਚ ਆਪਣੀ ਜਿਹੜੀ ਅਰਜੀ ਹੈ ਉਹ ਲਗਾਉਂਦੀਆਂ ਨੇ ਔਰ ਬਾਪੂ ਕੁੰਭਦਾਸ ਜੀ ਦਇਆ ਕਰਦੇ ਨੇ, ਬਖਸ਼ਿਸ਼ ਕਰਦੇ ਨੇ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਸ ਡੇਰੇ ਦਾ ਜਿਹੜੇ ਸੰਚਾਲਕ ਨੇ ਭਾਗ ਸਿੰਘ ਜੀ, ਉਹਨਾਂ ਦੇ ਬੱਚੇ ਵੀ ਉੱਥੇ ਹੀ ਨੇ। ਬਾਪੂ ਕੁੰਭਦਾਸ ਜੀ ਦੇ ਨਾਲ ਉਹਨਾਂ ਨੂੰ ਕਾਫੀ ਸਮਾਂ ਰਹਿਣ ਦਾ ਮੌਕਾ ਮਿਲਿਆ ਔਰ ਭਾਗ ਸਿੰਘ ਜੀ ਦੇ ਆਪਣੇ ਬੱਚੇ ਜਿਹੜੇ ਨੇ, ਬੇਟੇ ਨੇ, ਉਹ ਵੀ ਦਿਨ ਰਾਤ ਉੱਥੇ ਸੇਵਾ ਕਰਦੇ ਨੇ ਔਰ ਉਹਨਾਂ ਨੇ ਸੰਗਤ ਦਾ ਇੱਕ ਇੱਕ ਪੈਸਾ ਜਿਹੜਾ ਹੈ, ਇੱਕ ਇੱਕ ਪੈਸਾ ਜਿਹੜਾ ਬਾਪੂ ਕੁੰਭਦਾਸ ਜੀ ਦੇ ਦਰਬਾਰ ਤੇ ਚੜ੍ਹਦਾ ਹੈ, ਉਸ ਨੂੰ ਸੰਗਤ ਵਾਸਤੇ ਹੀ ਇਸਤੇਮਾਲ ਕੀਤਾ ਹੈ। ਔਰ ਸੰਗਤ ਵਾਸਤੇ ਆਓ ਜਾਓ, ਰਾਤ ਰਹੋ, ਤੁਹਾਨੂੰ 24 ਘੰਟੇ ਉੱਥੇ ਪ੍ਰਸ਼ਾਦਾ ਮਿਲੇਗਾ ਗਰਮ ਗਰਮ, ਤੁਹਾਨੂੰ ਚਾਹ ਲੰਗਰ ਸਾਰਾ ਹੀ ਕੁਝ ਜਿਹੜਾ ਉੱਥੇ ਤੁਹਾਨੂੰ ਮਿਲੇਗਾ। ਲੇਕਿਨ ਦੋਸਤੋ, ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਜਦੋਂ ਇਸ ਤਰ੍ਹਾਂ ਦੇ ਧਾਮਾਂ ਦੇ ਉੱਪਰ ਸਾਨੂੰ ਜਾਣ ਦਾ ਮੌਕਾ ਮਿਲਦਾ ਹੈ, ਉੱਥੇ ਦੀ ਜਦੋਂ ਸ਼ਾਂਤੀ ਅਸੀਂ ਮਹਿਸੂਸ ਕਰਦੇ ਹਾਂ, ਜਿਸ ਦਾ ਸ਼ਬਦ ਜਿਹੜੇ ਨੇ ਉਹ ਖਤਮ ਹੋ ਜਾਂਦੇ ਨੇ, ਕਿਉਂਕਿ ਸ਼ਾਂਤੀ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਬਹੁਤ ਮਤਲਬ ਉਹ ਹੈ, ਕਿਉਂਕਿ ਸ਼ਾਂਤੀ ਜਿਹੜੀ ਹੈ ਉਹ ਮਹਿਸੂਸ ਕੀਤੇ ਦੀ ਹੁੰਦੀ ਸ਼ਾਂਤੀ, ਨਾ ਕਿ ਉਸ ਅਸ਼ਾਂਤੀ ਦੇ ਵਿੱਚ ਮਤਲਬ ਕਿਸੇ ਤਰ੍ਹਾਂ ਦੀ ਖਲਲ ਹੋਵੇ। ਸੋ ਬਾਪੂ ਕੁੰਭਦਾਸ ਜੀ ਦੇ ਦਰਬਾਰ ਦੀਆਂ ਜੋ ਤਸਵੀਰਾਂ ਨੇ ਉਹ ਇਸ ਸਮੇਂ ਤੁਸੀਂ ਟੀਵੀ ਸਕਰੀਨ ਦੇ ਉੱਪਰ ਦੇਖ ਰਹੇ ਹੋ ਔਰ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਉਹ ਧੂਣਾ, ਜਿਸ ਧੂਣੇ ਤੇ ਬੈਠ ਕੇ ਬਾਪੂ ਕੁੰਭਦਾਸ ਜੀ ਭਗਤੀ ਕਰਿਆ ਕਰਦੇ ਸਨ ਔਰ ਕਹਿੰਦੇ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਲਾਲਚ ਨਹੀਂ ਸੀ ਔਰ ਜੇ ਕੋਈ ਚੜਾਵਾ ਚਾੜ੍ਹ ਵੀ ਜਾਂਦਾ ਤਾਂ ਉਸ ਨੂੰ ਪਾੜ ਕੇ ਸੁੱਟ ਦਿੰਦੇ ਸੀ। ਔਰ ਜੇ ਕੋਈ ਮਤਲਬ ਕਈ ਹੁੰਦਾ ਕਿ ਕਈਆਂ ਨੇ ਬੜੀ ਸ਼ਰਧਾ ਦੇ ਨਾਲ ਸੂਟ ਲੈ ਕੇ ਜਾਣੇ, ਚੱਕ ਕੇ ਮਾਰਨੇ, ਮਤਲਬ ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਕੋਈ ਪਿਆਰ, ਕੋਈ ਲਗਾਵ ਨਹੀਂ ਸੀ। ਦੁਨਿਆਵੀ ਚੀਜ਼ਾਂ ਤੋਂ ਬਾਪੂ ਕੁੰਭਦਾਸ ਜੀ ਬਹੁਤ ਹੀ ਦੂਰ ਸਨ ਔਰ ਹਮੇਸ਼ਾ ਵਾਸਤੇ ਉਹ ਆਪਣੀ ਮਸਤੀ ਵਿੱਚ ਰਿਹਾ ਕਰਦੇ ਸਨ। ਜੱਸਲ ਸਾਹਿਬ ਨੇ ਵੀ ਦੱਸਿਆ ਕਿ ਕਈ ਵਾਰ ਜਦੋਂ ਉਹਨਾਂ ਦੇ ਦਰਸ਼ਨ ਕੀਤੇ ਤਾਂ ਉਹ ਲੁਕ ਲੁਕ ਕੇ ਰਿਹਾ ਕਰਦੇ ਸਨ। ਜੇ ਉਹਨਾਂ ਨੇ ਦੇਖ ਲਿਆ ਕਿ ਇੱਥੇ ਹੁਣ ਲੋਕਾਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਉਹ ਡੇਰਾ ਛੱਡ ਦੇਣਾ, ਉਸ ਸਥਾਨ ਨੂੰ ਛੱਡ ਦੇਣਾ, ਉਹਨਾਂ ਨੇ ਅੱਗੇ ਜਾ ਕੇ ਕਿਤੇ ਹੋਰ ਬੈਠ ਜਾਣਾ। ਮਤਲਬ ਇਸ ਤਰ੍ਹਾਂ ਆਪਾਂ ਲੋਕ ਆਪਾਂ ਆਪਣਿਆਂ ਵਿੱਚ ਜ਼ਿਆਦਾ ਖੁੱਬੇ ਹੋਏ ਆ। ਔਰ ਵੱਡੀ ਗੱਲ ਇੱਥੇ ਹੈ ਕਿ ਜਦੋਂ ਵੀ ਸਾਥ ਦੇਣਾ ਹੈ, ਅਕਾਲ ਪੁਰਖ ਨੇ ਸਾਡਾ ਸਾਥ ਦੇਣਾ। ਠੀਕ ਹੈ, ਸਾਡੇ ਰਿਸ਼ਤੇ ਹੈ, ਇਹਨਾਂ ਨੂੰ ਬਰਕਰਾਰ ਰੱਖਣਾ, ਕਿਉਂਕਿ ਆਪਣੀ ਜੇ ਇਤਿਹਾਸ ਪੜ੍ਹੀਏ ਤੇ ਗ੍ਰਹਿਸਥ ਜੀਵਨ ਦੇ ਵਿੱਚ ਹੀ ਜ਼ਿੰਦਗੀ ਨੂੰ ਬਸਰ ਕਰਨ ਦਾ ਉਪਦੇਸ਼ ਆਪਾਂ ਨੂੰ ਦਿੱਤਾ ਗਿਆ ਹੈ। ਸੋ ਇਸ ਕਰਕੇ ਬਾਪੂ ਕੁੰਭਦਾਸ ਜੀ ਦੇ ਦਰਬਾਰ ਦੀਆਂ ਜਿੰਨੀਆਂ ਮਰਜ਼ੀ ਆਪਾਂ ਗੱਲਾਂ ਕਰ ਲਈਏ, ਗੱਲ ਇਹੀ ਹੈ ਕਿ ਜਦੋਂ ਲੋਕ ਸੰਗਤ ਇਹ ਕਹਿੰਦੇ ਨੇ ਕਿ ਜਦੋਂ ਦੇ ਅਸੀਂ ਇਸ ਦਰਬਾਰ ਨਾਲ ਜੁੜੇ ਆ ਤੇ ਅਸੀਂ ਧੰਨ ਧੰਨ ਹੋ ਚੁੱਕੇ ਹਾਂ। ਸੋ ਸਾਨੂੰ ਵੀ ਮੌਕਾ ਮਿਲਿਆ, ਅਸੀਂ ਸ਼ੁਕਰੀਆ ਧੰਨਵਾਦ ਕਰਦੇ ਹਾਂ ਸਰਦਾਰ ਭਾਗ ਸਿੰਘ ਜੀ, ਜਿਹੜੇ ਕਿ ਮੌਜੂਦਾ ਗੱਦੀ ਨਸ਼ੀਨ ਨੇ, ਬੜਾ ਪਿਆਰ ਦਿੱਤਾ, ਬੜਾ ਸਤਿਕਾਰ ਦਿੱਤਾ ਹੈ ਔਰ POSU-NAMA ਚੈਨਲ ਦੀ ਟੀਮ ਨੂੰ ਬੜੀ ਇੱਜ਼ਤ ਦਿੱਤੀ। ਸੋ ਦੋਸਤੋ, ਕਦੇ ਮੌਕਾ ਮਿਲੇ ਤਾਂ ਬਾਪੂ ਕੁੰਭ ਦਾਸ ਜੀ ਦੇ ਦਰਬਾਰ ਵਿੱਚ ਜ਼ਰੂਰ ਜਾ ਕੇ ਆਉਣਾ, ਹਾਜ਼ਰੀ ਲਗਾ ਕੇ ਆਉਣੀ ਹੈ। ਔਰ ਬਾਕੀ ਤੁਸੀਂ ਮੇਰੇ ਤੋਂ ਵੱਧ ਸਿਆਣੇ ਹੋ, ਕਿਉਂਕਿ ਇਹ ਏਕ ਘੜੀ ਆਧੀ ਘੜੀ ਆਧੀ ਹੂੰ ਸੇ ਆਧ, ਮਤਲਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਤੁਕਾਂ ਨੇ। ਸੋ ਇੱਕ ਘੜੀ, ਅੱਧੀ ਘੜੀ, ਜੇ ਅੱਧੀ ਘੜੀ ਵੀ ਆਪਾਂ ਨੂੰ ਮਿਲਦੀ ਉਸ ਅਕਾਲ ਪੁਰਖ ਦੇ ਨਾਮ ਦੀ, ਤਾਂ ਉਹ ਵੀ ਲਾ ਲੈਣੀ ਚਾਹੀਦੀ ਹੈ। ਸੋ ਦੋਸਤੋ, ਦੋ ਚਾਰ ਗੁਰਬਾਣੀ ਦੀਆਂ ਤੁਕਾਂ ਵਰਤੀਆਂ ਨੇ, ਮੈਨੂੰ ਪਤਾ ਗਲਤ ਵਰਤ ਹੋਈਆਂ ਨੇ, ਅਣਜਾਣ ਹਾਂ, ਔਰ ਅਕਾਲ ਪੁਰਖ ਦੇ ਚਰਨਾਂ 'ਚ ਇਹੀ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਸਾਨੂੰ ਬੁੱਧੀ ਦੇਣੀ ਤਾਂ ਕਿ ਅਸੀਂ ਸਹੀ ਜਿਹੜਾ ਸ਼ਬਦਾਂ ਦਾ ਉਚਾਰਨ ਕਰ ਸਕੀਏ। ਜੈ ਭੀਮ, ਜੈ ਭਾਰਤ। ਜੁੜੇ ਰਹੋ POSU-NAMA ਚੈਨਲ ਦੇ ਨਾਲ, ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ। ਜੈ ਭੀਮ, ਜੈ ਭਾਰਤ।